ਤੁਸੀਂ ਦੇਖ ਰਹੇ SMZ News, ਮੈਂ ਹਾਂ ਭੁਪਿੰਦਰ ਸਿੰਘ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਗੱਲਬਾਤ ਕਰਾਂਗੇ ਸਿਆਸਤ ਨੂੰ ਲੈ ਕੇ, ਗੱਲਬਾਤ ਕਰਾਂਗੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਸੁਨੀਤਾ ਕੇਜਰੀਵਾਲ ਦੇ ਨਾਲ ਮੁਲਾਕਾਤ ਨੂੰ ਲੈ ਕੇ, ਤੇ ਨਾਲ ਹੀ ਲੋਕ ਸਭਾ ਚੋਣਾਂ ਦੇ ਨੇੜੇ ਸਿਆਸੀ ਆਗੂ ਨੂੰ ਜਦੋਂ ਟਿਕਟ ਨਹੀਂ ਮਿਲਦੀ ਤਾਂ ਉਹਨਾਂ ਦੇ ਵੱਲੋਂ ਪਾਰਟੀ ਦੇ ਵਿੱਚ ਅਦਲਾ ਬਦਲੀ ਦਾ ਦੌਰ ਵੀ ਜਾਰੀ ਹੈ। ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ ਭੁਪਿੰਦਰ ਜੀ, ਠੀਕ ਠਾਕ ਹੋ?
ਜੀ ਵਰਿੰਦਰ ਜੀ, ਬਿਲਕੁਲ। ਜੀ ਵਰਿੰਦਰ ਜੀ, ਗੱਲਬਾਤ ਸਿਆਸਤ ਦੇ ਨਾਲ ਜੁੜੀ ਹੋਈ ਹੈ। ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਸਲਾਖਾਂ ਦੇ ਪਿੱਛੇ ਨੇ ਤੇ ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਕਿਤੇ ਨਾ ਕਿਤੇ ਕਮਾਨ ਜਿਹੜੀ ਆ ਉਹ ਸੁਨੀਤਾ ਕੇਜਰੀਵਾਲ ਉਹਨਾਂ ਨੇ ਸੰਭਾਲੀ ਹੋਈ ਆ। ਤੇ ਕੱਲ ਵੀ ਜੇ ਆਪਾਂ ਬੀਤੇ ਦਿਨ ਦੀ ਗੱਲ ਕਰੀਏ ਤਾਂ ਪੰਜਾਬ ਦੀ ਜਿਹੜੀ ਲੀਡਰਸ਼ਿਪ ਆ ਆਮ ਆਦਮੀ ਪਾਰਟੀ ਦੀ, ਉਹਨਾਂ ਦੇ ਵੱਲੋਂ ਸੁਨੀਤਾ ਕੇਜਰੀਵਾਲ ਦੇ ਨਾਲ ਮੁਲਾਕਾਤ ਕੀਤੀ ਜਾਂਦੀ ਹੈ ਤੇ ਅੱਗੇ ਦੀ ਰਣਨੀਤੀ ਤਿਆਰ ਕੀਤੀ ਜਾਂਦੀ ਹੈ। ਤੇ ਤੁਸੀਂ ਕਿਵੇਂ ਦੇਖਦੇ ਹੋ ਇਸ ਮੀਟਿੰਗ ਨੂੰ ਤੇ ਕੀ ਲੱਗਦਾ ਅੱਗੇ ਦੀ ਰਣਨੀਤੀ ਜਿਹੜੀ ਆ ਉਹ ਕੀ ਹੋਵੇਗੀ?
ਜਿਹੜੇ ਦੋ ਕੈਂਡੀਡੇਟ ਅਨਾਉਂਸ ਕੀਤੇ ਨੇ ਆਮ ਆਦਮੀ ਪਾਰਟੀ ਨੇ, ਇੱਕ ਲੁਧਿਆਣੇ ਤੋਂ ਅਸ਼ੋਕ ਪ੍ਰੈਸ਼ਰ ਪੱਪੀ, ਜਿਹੜੇ ਲੁਧਿਆਣਾ ਕੇਂਦਰੀ ਦੇ ਹਲਕਾ ਜਿਹੜਾ ਹੈਗਾ ਵਿਧਾਨ ਸਭਾ ਦਾ, ਉੱਥੋਂ ਦੇ ਐਮਐਲਏ ਨੇ ਮੌਜੂਦਾ, ਤੇ ਦੂਸਰੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਜਲੰਧਰ ਤੋਂ ਲੀਡਰ ਨੇ ਪਵਨ ਕੁਮਾਰ ਟੀਨੂ ਹੋਰੀ ਐਮਐਲਏ ਵੀ ਰਹਿ ਚੁੱਕੇ ਨੇ ਪਹਿਲਾਂ, ਉਹ ਟਿਕਟ ਨਹੀਂ ਮਿਲੀ ਜੋ ਦੱਸਿਆ ਜਾ ਰਿਹਾ, ਨਾਰਾਜ਼ ਹੋ ਗਏ, ਆਮ ਆਦਮੀ ਪਾਰਟੀ 'ਚ ਆ ਗਏ।
ਜੀ,
ਆਮ ਆਦਮੀ ਪਾਰਟੀ ਨੇ ਦੇ ਦਿੱਤੀ ਟਿਕਟ ਜਲੰਧਰ ਲੋਕ ਸਭਾ ਹਲਕੇ ਤੋਂ। ਹੁਣ ਦੋਵੇਂ ਲੀਡਰਾਂ ਨੂੰ ਉੱਥੇ ਸੱਦਾ ਦਿੱਤਾ ਗਿਆ। ਤੁਹਾਨੂੰ ਪਤਾ ਹੈ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਵੀ ਦੱਸਿਆ ਕਿ ਅਰਵਿੰਦ ਕੇਜਰੀਵਾਲ ਇਸ ਵੇਲੇ ਤਿਹਾੜ ਜੇਲ੍ਹ ਦੇ ਵਿੱਚ ਨੇ ਔਰ ਸੁਨੀਤਾ ਕੇਜਰੀਵਾਲ ਨੇ ਸੁਨੀਤਾ ਕੇਜਰੀਵਾਲ ਨੇ ਕਮਾਨ ਜਿਹੜੀ ਹੈ ਉਹ ਸਾਂਭੀ ਹੈ।
ਜੀ,
ਸੋ ਜੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਮੀਟਿੰਗ ਸੱਦੀ ਹੈ, ਅਸ਼ੋਕ ਪ੍ਰੈਸ਼ਰ ਪੱਪੀ ਤੇ ਪਵਨ ਕੁਮਾਰ ਟੀਨੂ ਇਹ ਦੋਨੇ ਜਿਹੜੇ ਹੈਗੇ ਨੇ ਇਹ ਉੱਥੇ ਗਏ ਨੇ ਔਰ ਆਪਣੇ ਆਪਣੇ ਜਿਹੜੇ ਲੋਕ ਸਭਾ ਹਲਕੇ, ਜਿੱਦਾਂ ਲੁਧਿਆਣੇ ਦੇ ਲੋਕ ਸਭਾ ਹਲਕੇ ਦੇ ਜਿੰਨੇ ਵੀ ਐਮਐਲਏ ਨੇ, ਨੌ ਐਮਐਲਏ ਨੇ ਨਾ ਜੀ, ਲੁਧਿਆਣਾ ਲੋਕ ਸਭਾ ਹਲਕੇ ਅਧੀਨ ਨੌ ਐਮਐਲਏ ਨੇ ਉਹ, ਤੇ ਨਾਲੇ ਜਿਹੜੇ ਹੈਗੇ ਨੇ ਪਵਨ ਕੁਮਾਰ ਟੀਨੂ, ਇਹਨਾਂ ਦੇ ਹਲਕੇ ਦੇ ਜਿਹੜੇ ਐਮਐਲਏ ਨੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਔਰ ਜਿਹੜੇ ਹੈਗੇ ਨੇ ਉਹ ਉੱਥੇ ਗਏ ਨੇ।
ਜੀ, ਜੀ,
ਉੱਥੇ ਜਾ ਕੇ ਮੀਟਿੰਗ ਹੋਈ ਹੈ, ਰਣਨੀਤੀ ਤਿਆਰ ਕਰਨੀ ਸੀ, ਮੀਟਿੰਗ ਕੀਤੀ ਹੈ, ਹੱਲਾਸ਼ੇਰੀ ਦਿੱਤੀ ਹੈ ਵੀ ਡਟ ਕੇ ਬੀਜੇਪੀ ਦਾ ਮੁਕਾਬਲਾ ਕਰੋ। ਇਹਨਾਂ ਦੋਨੇ ਲੀਡਰਾਂ ਨੂੰ ਕਿਹਾ ਹੈਗਾ। ਬੈਠਕ ਬਹੁਤ ਵਧੀਆ ਹੋਈ ਹੈ ਜੋ ਦੱਸਿਆ ਜਾ ਰਿਹਾ ਹੈ, ਔਰ ਕਿਤੇ ਨਾ ਕਿਤੇ ਹੌਸਲਾ ਅਫਜ਼ਾਈ ਕੀਤੀ ਹੈ ਇਹਨਾਂ ਦੋਨਾਂ ਲੀਡਰਾਂ ਦੀ, ਤੇ ਦੋਵੇਂ ਲੀਡਰ ਇਹ ਮੁਲਾਕਾਤ ਕਰਕੇ ਵਾਪਸ ਆਏ ਨੇ। ਹੁਣ ਸੁਨੀਤਾ ਕੇਜਰੀਵਾਲ ਦੀ ਜੇ ਆਪਾਂ ਗੱਲ ਕਰੀਏ ਤੇ ਇਸ ਵੇਲੇ ਉਹਨਾਂ ਕੋਲ ਜਿਹੜਾ ਹੈਗਾ ਨਾ ਤੇ ਉਹ ਕਿਤੇ ਲੋਕਾਂ ਵੱਲੋਂ ਇਲੈਕਟ ਕੀਤੇ ਹੋਏ ਨੇ, ਠੀਕ ਹੈ, ਪਹਿਲਾਂ ਜਿੱਦਾਂ ਗੱਲਾਂ ਚੱਲਦੀਆਂ ਪਈਆਂ ਸੀ ਕਿ ਸ਼ਾਇਦ ਸੁਨੀਤਾ ਕੇਜਰੀਵਾਲ ਹੈਗੇ ਜਿਹੜੇ, ਉਹਨਾਂ ਨੂੰ ਦਿੱਲੀ ਦੀ ਮੁੱਖ ਮੰਤਰੀ ਜਿਹੜਾ ਬਣਾ ਦਿੱਤਾ ਜਾਵੇ, ਕਿਉਂਕਿ ਛੇ ਮਹੀਨੇ ਲਈ ਤੇ ਬਣਾ ਹੀ ਸਕਦੇ ਨੇ। ਛੇ ਮਹੀਨੇ ਤੋਂ ਵਿੱਚ ਵਿੱਚ ਫਿਰ ਉਹਨਾਂ ਨੂੰ ਜਿਹੜਾ ਹੈਗਾ ਉਹ ਦੁਬਾਰਾ ਚੋਣ ਜਿਹੜੀ ਆ ਉਹ ਲੜਨੀ ਪੈਂਦੀ ਹੈ ਵਿਧਾਨ ਸਭਾ ਦੀ, ਉਸ ਤੋਂ ਉਨੀ ਦੇਰ ਇਹ ਬਣ ਸਕਦੇ ਨੇ। ਹੁਣ ਜੇ ਆਪਾਂ ਸੁਨੀਤਾ ਕੇਜਰੀਵਾਲ ਹੋਰਾਂ ਦੀ ਗੱਲ ਕਰੀਏ, ਭੁਪਿੰਦਰ ਜੀ, ਕਾਫੀ ਪੜ੍ਹੇ ਲਿਖੇ ਨੇ ਸੁਨੀਤਾ ਕੇਜਰੀਵਾਲ।
ਜੀ।
ਸੁਨੀਤਾ ਕੇਜਰੀਵਾਲ ਦਾ ਜਨਮ ਉੱਨੀ ਸੌ ਛਿਆਹਠ ਨੂੰ ਹੋਇਆ ਜੀ ਦਿੱਲੀ ਦੇ ਵਿੱਚ, ਤੇ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਉੱਨੀ ਸੌ ਅਠਾਹਠ ਦੇ ਨੇ, ਦੋ ਸਾਲ ਵੱਡੇ ਨੇ ਸੁਨੀਤਾ ਕੇਜਰੀਵਾਲ। ਵੈਸੇ ਵੀ ਸੀਨੀਅਰਟੀ ਲੈਵਲ ਤੇ ਆਪਾਂ ਦੇਖੀਏ ਤੇ ਉੱਨੀ ਸੌ ਚੁਰਾਨਵੇਂ ਬੈਚ ਦੇ ਇਹ I R S ਅਫਸਰ ਨੇ, Indian revenue services, U P S C ਵੱਲੋਂ ਇਹ ਐਗਜ਼ਾਮ ਲਿਆ ਜਾਂਦਾ ਹੈ, ਉਹੀ ਐਗਜ਼ਾਮ ਹੁੰਦਾ ਜਿਹੜਾ ਆਈ ਏ ਐਸ ਵਾਸਤੇ ਹੁੰਦਾ ਹੈ।
ਜੀ।
ਤੇ ਅਰਵਿੰਦ ਕੇਜਰੀਵਾਲ ਜਿਹੜੇ ਨੇ ਇਹ ਉੱਨੀ ਸੌ ਪਚਾਨਵੇਂ ਬੈਚ ਦੇ I R S ਅਫਸਰ ਨੇ। ਕਹਿੰਦੇ ਨੇ ਡਿਊਰਿੰਗ ਟ੍ਰੇਨਿੰਗ ਭੋਪਾਲ ਦੇ ਵਿੱਚ ਇਹਨਾਂ ਦੋਵਾਂ ਦੀ ਮੁਲਾਕਾਤ ਹੋਈ ਸੀ ਤੇ ਫਿਰ ਮੁਲਾਕਾਤ ਜਿਹੜੀਆਂ ਉਹ ਨਜ਼ਦੀਕੀਆਂ ਵਧੀਆਂ ਗਈਆਂ ਤੇ ਫਿਰ ਇਹਨਾਂ ਨੇ ਕਰਾ ਲਿਆ ਵਿਆਹ।
ਜੀ। ਜੀ।
ਤੇ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਬਾਈ ਸਾਲ, ਤਕਰੀਬਨ ਬਾਈ ਸਾਲ ਜਿਹੜਾ ਹੈ ਉਹ ਸਰਵ ਕੀਤਾ ਹੈਗਾ as a income tax department ਨੂੰ, as a income tax commissioner.
ਹੂੰ ਜੀ।
ਠੀਕ ਹੈ, ਤੇ ਹੁਣ ਜਿਸ ਤਰੀਕੇ ਦੇ ਨਾਲ ਇਹ ਲਾਸਟ ਟਾਈਮ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਇਹਨਾਂ ਨੇ ਰਿਟਾਇਰਮੈਂਟ ਲੈ ਲਈ ਸੀ, ਵਲੰਟਰੀ ਰਿਟਾਇਰਮੈਂਟ ਲੈ ਲਈ ਸੀ, ਤੇ ਇਨਕਮ ਟੈਕਸ ਡਿਪਾਰਟਮੈਂਟ 'ਚ ਐਜ਼ ਏ ਕਮਿਸ਼ਨਰ ਇਹ ਇਨਕਮ ਟੈਕਸ ਐਪੀਲੇਟ ਟ੍ਰਿਬਿਊਨਲ
ਹੂੰ
ਦੇ ਤੌਰ ਤੇ ਇਹ ਲਾਸਟ ਟਾਈਮ ਇਹ ਕੰਮ ਕਰਦੇ ਸੀਗੇ।
ਜੀ।
ਉਸ ਤੋਂ ਬਾਅਦ ਜੇ ਆਪਾਂ ਇਹਨਾਂ ਦੀ ਪੜ੍ਹਾਈ ਦੀ ਗੱਲ ਕਰੀਏ ਤੇ ਕਾਫੀ ਇਹਨਾਂ ਨੇ ਪੜ੍ਹਾਈ ਕੀਤੀ ਹੈ, ਕਿਉਂਕਿ ਵੈਸੇ ਤੇ ਗ੍ਰੈਜੂਏਸ਼ਨ ਹੀ ਚਾਹੀਦੀ ਹੁੰਦੀ ਹੈ ਯੂਪੀਐਸਸੀ ਵਾਸਤੇ। ਇਹਨਾਂ ਨੇ ਜ਼ੂਲੋਜੀ ਦੇ ਵਿੱਚ ਮਾਸਟਰ ਡਿਗਰੀ ਕੀਤੀ ਹੈ, ਤੇ ਪਤਾ ਹੀ ਹੈ ਵੀ ਅਰਵਿੰਦ ਕੇਜਰੀਵਾਲ ਜਿਹੜੇ ਉਹ ਆਈਆਈਟੀ ਖੜਗਪੁਰ ਤੋਂ ਮਕੈਨੀਕਲ ਇੰਜੀਨੀਅਰ ਨੇ। ਦੋਵੇਂ ਕਾਫੀ ਪੜ੍ਹੇ ਲਿਖੇ ਨੇ। ਸੋ ਜਿੰਨੇ ਵੀ ਮੁਹਿੰਮ ਚੱਲਦੀ ਰਹੀ ਹੈ, ਚਾਹੇ ਐਂਟੀ ਕਰਪਸ਼ਨ ਮੂਵਮੈਂਟ ਹੋਵੇ ਜਾਂ ਫਿਰ ਫਾਰਮੇਸ਼ਨ ਆਫ ਆਮ ਆਦਮੀ ਪਾਰਟੀ ਹੋਵੇ, ਅਰਵਿੰਦ ਕੇਜਰੀਵਾਲ ਦੇ ਨਾਲ ਇਹਨਾਂ ਨੇ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੱਤਾ। ਹਰ ਪਾਸੇ ਹਰ ਚੀਜ਼ ਦਾ ਪਤਾ ਹੈ, ਬਹੁਤ ਇੰਟੈਲੀਜੈਂਟ, ਬਹੁਤ ਜਿਹੜੇ ਹੈਗੇ ਬੁੱਧੀਜੀਵੀ ਨੇ। ਜਦੋਂ ਦੋ ਹਜ਼ਾਰ ਚੌਦਾਂ ਦੀ ਜੇ ਗੱਲ ਕਰੀਏ, ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਲੋਕ ਸਭਾ ਚੋਣਾਂ ਸੀਗੀਆਂ ਤੇ ਇਹ ਪਹਿਲੀ ਵਾਰ ਇੱਥੋਂ ਚੋਣ ਲੜੇ ਸੀਗੇ ਵਾਰਾਣਸੀ ਤੋਂ
ਜੀ
ਆਪਣੇ ਪੀਐਮ ਨਰਿੰਦਰ ਮੋਦੀ ਦੇ ਖਿਲਾਫ ਵਾਰਾਣਸੀ ਤੋਂ। ਉਸ ਵੇਲੇ ਫਿਰ ਇਹਨਾਂ ਨੇ ਲੰਬੀ ਲੀਵ ਲਈ ਸੀ ਸੁਨੀਤਾ ਕੇਜਰੀਵਾਲ ਨੇ, ਤਾਂ ਕਿ ਉਸ ਕੰਪੇਨਿੰਗ ਦੇ ਵਿੱਚ, ਉਸ ਇਲੈਕਸ਼ਨ ਦੇ ਵਿੱਚ ਜੋ ਹੈਲਪ ਕਰ ਸਕਣ ਅਰਵਿੰਦ ਕੇਜਰੀਵਾਲ ਦੀ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੇ ਸੁਨੀਤਾ ਕੇਜਰੀਵਾਲ ਉੱਥੇ ਇਹ ਚੀਜ਼ਾਂ ਸੰਭਾਲ ਰਹੇ ਨੇ, ਕੋਈ ਆਮ ਘਰੇਲੂ ਜਾਂ ਆਪਾਂ ਕਹੀਏ ਨਾ ਵੀ ਬੀਬੀ ਉਸ ਢੰਗ ਦੇ ਨਹੀਂ ਹੈ, ਹਰ ਚੀਜ਼ ਦੀ ਜਾਣਕਾਰੀ ਹੈ, ਬਹੁਤ ਪੜ੍ਹੇ ਲਿਖੇ ਨੇ ਔਰ ਕੇਜਰੀਵਾਲ ਤੋਂ ਵੀ ਜ਼ਿਆਦਾ ਸੀਨੀਅਰ ਨੇ, ਉਮਰ ਤੋਂ ਵੀ ਤੇ ਦੂਸਰਾ ਪੜ੍ਹਾਈ ਦੇ ਤੌਰ ਤੇ ਵੀ, ਐਕਸਪੀਰੀਅੰਸ ਤੋਂ ਵੀ ਲਾ ਲਓ, ਕਿਉਂਕਿ ਮੈਂ ਪਹਿਲਾਂ ਦੱਸਿਆ ਉੱਨੀ ਸੌ ਚੁਰਾਨਵੇਂ ਦੇ ਬੈਚ ਦੇ ਇਹ I R S ਨੇ।
ਸੋ ਹੁਣ ਚੀਜ਼ ਇਹ ਹੈ ਕਿ ਇਸ ਵੇਲੇ ਜਿਸ ਤਰੀਕੇ ਦੇ ਨਾਲ ਰੋਸੇ ਜਿਹੜੇ ਚੱਲਦੇ ਪਏ ਨੇ, ਜਿਸ ਢੰਗ ਨਾਲ ਆਪਣਾ ਗੱਲ ਕਰ ਲਈਏ, ਰੋਸੇ ਨਾਰਾਜ਼ਗੀਆਂ ਚੱਲਦੀਆਂ ਪਈਆਂ ਨੇ, ਤੇ ਉਹਦੇ ਵਿੱਚ ਉਸ ਦੌਰਾਨ ਬੈਠਕ ਕਰਨੀ ਵੀ, ਆਪਣੇ ਲੀਡਰਾਂ ਨੂੰ ਇਕਜੁੱਟ ਕਰਨਾ, ਪੂਰੀ ਕਮਾਂਡ ਸੰਭਾਲਣੀ, ਪੂਰੀ ਜ਼ਿੰਮੇਵਾਰੀ ਜਿਹੜੀ ਹੁੰਦੀ ਹੈ ਉਹ ਮੋਢਿਆਂ ਤੇ ਹੁੰਦੀ ਹੈ।
ਹੂੰ ਜੀ ਹੂੰ
ਔਰ ਬੈਠਕ ਕੱਲ੍ਹ ਕੀਤੀ ਹੈ ਔਰ ਬੈਠਕ ਦੇ ਵਿੱਚ ਜਿਸ ਢੰਗ ਨਾਲ ਮੈਂ ਤੁਹਾਨੂੰ ਦੱਸਿਆ ਕਿ ਲੁਧਿਆਣਾ ਲੋਕ ਸਭਾ ਹਲਕੇ ਤੋਂ ਜਿਹੜੇ ਉਮੀਦਵਾਰ ਨੇ ਪੱਪੀ ਹੁਰੀ, ਜਲੰਧਰ ਲੋਕ ਸਭਾ ਤੋਂ ਉਮੀਦਵਾਰ ਟੀਨੂ, ਔਰ ਦੋਨੇ ਲੋਕ ਸਭਾ ਹਲਕਿਆਂ ਦੇ ਅਧੀਨ ਜਿੰਨੇ ਵੀ ਵਿਧਾਨ ਸਭਾ ਆਉਂਦੇ ਨੇ, ਉਹ ਜਿਹੜੇ ਐਮ ਐਲ ਏ ਨੇ ਆਮ ਆਦਮੀ ਪਾਰਟੀ ਨਾਲ ਜਿਹੜੇ ਤਾਲੁਕਾਤ ਰੱਖਦੇ ਨੇ, ਉਹ ਵੀ ਉੱਥੇ ਮੌਜੂਦ ਸੀਗੇ।
ਜੀ ਹੂੰ ਜੀ। ਵਰਿੰਦਰ ਜੀ, ਲੋਕ ਸਭਾ ਚੋਣਾਂ ਦੇ ਨੇੜੇ ਜਿਹੜੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਨੇ, ਟਿਕਟ ਨਹੀਂ ਮਿਲੀ ਕਈਆਂ ਨੂੰ, ਤੇ ਉਸ ਟਿਕਟ ਨੂੰ ਨਾ ਮਿਲਣ ਨੂੰ ਲੈ ਕੇ ਜਿਹੜਾ ਰੋਸਾ ਵਾ ਇਹਨਾਂ ਸਿਆਸੀ ਆਗੂਆਂ ਦੇ ਵਿੱਚ ਪਾਇਆ ਜਾ ਰਿਹਾ ਵਾ, ਤੇ ਜਿਹੜੇ ਸਿਆਸੀ ਆਗੂ ਆ ਕੋਸ਼ਿਸ਼ ਕਰ ਰਹੇ ਆ ਵੀ ਇੱਧਰੋਂ ਉੱਧਰ ਛੜੱਪਾ ਮਾਰ ਜੀ ਜਾਂ ਪਾਰਟੀ ਬਦਲਦੀ ਹੈ। ਜਿਵੇਂ ਦੇਖਿਆ ਹੀ ਆਪਾਂ ਵੱਡੇ ਵੱਡੇ ਜਿਹੜੇ ਨਾਮੀ ਚਿਹਰੇ ਨੇ, ਸਿਆਸੀ ਪਾਰਟੀਆਂ ਨੇ, ਸਿਆਸੀ ਆਗੂਆਂ ਨੇ ਪਾਰਟੀ ਬਦਲੀ ਆ, ਤੇ ਹਲੇ ਵੀ ਦੌਰ ਆ ਜਿਹੜਾ ਇੱਧਰੋਂ ਉੱਧਰ ਜਾਣ ਦਾ ਕਿਤੇ ਨਾ ਕਿਤੇ ਦਿਖ ਰਿਹਾ, ਤੇ ਸਿਆਸੀ ਆਗੂਆਂ ਦੀ ਜਿਹੜੀ ਨਾਰਾਜ਼ਗੀ ਆ ਪਾਰਟੀ ਦੇ ਪ੍ਰਤੀ ਇਹ ਵੀ ਕਿਤੇ ਨਾ ਕਿਤੇ ਸਾਹਮਣੇ ਆ ਰਹੀ ਹੈ। ਤੁਸੀਂ ਕਿਵੇਂ ਦੇਖਦੇ ਹੋ ਸਾਰੇ ਸਿਨੈਰੀਓ ਨੂੰ?
ਆ ਅੱਜ ਜਿਹੜੀ ਇੱਕ ਚੀਜ਼ ਹੋਰ ਨਜ਼ਰ ਆਈ ਹੈ ਕਿ ਅਹਿਬਾਬ ਗਰੇਵਾਲ ਆਮ ਆਦਮੀ ਪਾਰਟੀ ਤੋਂ ਆਪ ਵਿਧਾਨ ਸਭਾ ਦੇ ਵਿੱਚ ਵੀ ਤੁਹਾਨੂੰ ਪਤਾ ਪਿਛਲੇ ਵਾਰ ਜਿਹੜੇ ਹੈਗੇ ਸੀ ਉਮੀਦਵਾਰ ਸੀਗੇ ਲਾਸਟ ਲਾਸਟ ਟਾਈਮ, ਔਰ ਜਦੋਂ ਆਮ ਆਦਮੀ ਪਾਰਟੀ ਬਣੀ ਬਣੀ ਸੀ ਨਵੀਂ ਨਵੀਂ, ਤਾਂ ਕਾਫੀ ਐਕਟਿਵ ਸੀਗੇ ਅਹਿਬਾਬ ਗਰੇਵਾਲ, ਕਾਫੀ ਸੀਨੀਅਰ, ਕਾਫੀ ਸੂਝਵਾਨ ਨੌਜਵਾਨ ਆਗੂ ਨੇ।
ਜੀ ਜੀ ਜੀ
ਤੇ ਖਬਰਾਂ ਚੱਲਦੀਆਂ ਪਈਆਂ ਸੀਗੀਆਂ ਕਿ ਭਾਈ ਜਿਸ ਤਰੀਕੇ ਦੇ ਨਾਲ ਇਹਨਾਂ ਦਾ ਨਾਂ ਅੱਗੇ ਆ ਰਿਹਾ ਸੀਗਾ ਕਿ ਖਬਰੇ ਲੱਗਦਾ ਹੈ ਕਿ ਅਹਿਬਾਬ ਗਰੇਵਾਲ ਨੂੰ ਲੁਧਿਆਣਾ ਲੋਕ ਸਭਾ ਸੀਟ ਤੋਂ ਉਮੀਦਵਾਰ ਐਲਾਨ ਦੇਵੇ ਆਮ ਆਦਮੀ ਪਾਰਟੀ, ਪਰ ਉਹ ਚੀਜ਼ ਹੋਈ ਨਹੀਂ।
ਹੂੰ ਹੂੰ ਜੀ
ਪੜ੍ਹੇ ਲਿਖੇ ਨੇ, ਇੰਗਲੈਂਡ ਕਾਫੀ ਦੇਰ ਰਹੇ ਨੇ, ਇਹ ਕਾਫੀ ਦੇਰ ਇੰਗਲੈਂਡ ਰਹੇ ਨੇ, ਫਿਰ ਛੱਡ ਕੇ ਉੱਥੋਂ ਇੰਗਲੈਂਡ ਤੋਂ ਛੱਡ ਕੇ ਫਿਰ ਇੱਧਰ ਆ ਗਏ ਸੀਗੇ।
ਹੂੰ ਜੀ
ਤੇ ਜਿਸ ਤਰੀਕੇ ਦੇ ਨਾਲ ਗੱਲਾਂ ਬਾਤਾਂ ਚੱਲਦੀਆਂ ਪਈਆਂ ਸੀ, ਪਰ ਇਹਨਾਂ ਨੂੰ ਟਿਕਟ ਨਹੀਂ ਮਿਲੀ, ਅਸ਼ੋਕ ਪ੍ਰੈਸ਼ਰ ਪੱਪੀ ਨੂੰ ਮਿਲੀ। ਤੇ ਇਸੇ ਦੌਰਾਨ ਬਹੁਤ ਸਾਰੀਆਂ ਗੱਲਾਂ ਬਾਤਾਂ ਪਈ ਚੱਲਦੀਆਂ ਪਈਆਂ ਸੀ ਵੀ ਪਾਰਟੀ ਛੱਡ ਕੇ ਕਾਂਗਰਸ ਚੱਲ ਜਾਣ, ਕਿਉਂਕਿ ਇਹ ਦੱਸਿਆ ਜਾ ਰਿਹਾ ਸੀਗਾ ਕਿ ਮੁਲਾਕਾਤ ਹੋਈ ਜੀ ਇਹਨਾਂ ਦੀ ਰਾਜਾ ਵੜਿੰਗ ਹੋਰਾਂ ਨਾਲ ਪੰਜਾਬ ਕਾਂਗਰਸ ਭਵਨ ਦੇ ਵਿੱਚ, ਇਹਨਾਂ ਨੇ ਲੰਗਰ ਛਕਿਆ, ਰੋਟੀ ਖਾਧੀ।
ਹੂੰ ਹੂੰ
ਤੇ ਇਹਨਾਂ ਦਾ ਜਵਾਬ ਸੀਗਾ ਕਿ ਭਾਈ ਦੇਖੋ ਗੱਲ ਇਹ ਹੈ ਕਿ ਮੇਰੀ ਤੇ ਪੁਰਾਣੀ ਯਾਰੀ ਆ ਰਾਜਾ ਵੜਿੰਗ ਦੇ ਨਾਲ, ਮੈਂ ਤਾਂ ਮੁਲਾਕਾਤ ਕਰਦਾ ਰਹਿੰਦਾ, ਔਰ ਦੂਸਰੀ ਗੱਲ ਹੈ ਕਿ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਮੈਂ ਕਈ ਵਾਰੀ ਪੰਜਾਬ ਕਾਂਗਰਸ ਭਵਨ ਜਾਂਦਾ ਹੈਗਾ।
ਹੂੰ ਜੀ ਹੂੰ
ਸੋ ਅੰਦਰਲੀ ਗੱਲ ਕੀ ਹੈ ਇਹ ਉਹਨਾਂ ਨੂੰ ਪਤਾ ਹੋਊਗਾ ਵੀ ਕਾਹਦੇ ਕਿਸ ਕਰਕੇ ਮੁਲਾਕਾਤ ਕੀਤੀ ਹੈ।
ਹੂੰ ਜੀ
ਹੁਣ ਇਸ ਤਰੀਕੇ ਦੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਵੱਖ-ਵੱਖ ਸਿਆਸੀ ਆਗੂਆਂ ਵੱਲੋਂ, ਵੱਖ-ਵੱਖ ਪਾਰਟੀਆਂ ਦੇ ਸਿਆਸੀ ਆਗੂ ਜਿਹੜੀ ਉਹਨਾਂ ਦੀਆਂ ਗੱਲਾਂ ਬਾਤਾਂ ਪਤਾ ਲੱਗਦੀਆਂ ਪਈਆਂ। ਵਿਜੇ ਸਾਂਪਲਾ ਹੋਰੀ ਕੇਂਦਰੀ ਮੰਤਰੀ ਰਹੇ ਨੇ ਬੀਜੇਪੀ ਦੇ, ਬੀਜੇਪੀ ਦੇ ਕਾਫੀ ਸੀਨੀਅਰ ਆਗੂ ਰਹੇ ਨੇ।
ਹੂੰ
ਹੁਣ ਇਹਨਾਂ ਦੇ ਵਿੱਚ ਵੀ ਰੋਸਾ ਕਿਉਂਕਿ ਟਿਕਟ ਮਿਲੀ ਨਹੀਂ, ਸਨੀ ਉਹਨਾਂ ਨੂੰ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਮਿਲ ਗਈ। ਸੋਮ ਪ੍ਰਕਾਸ਼ ਜਿਹੜੇ ਮੌਜੂਦਾ ਐਮਪੀ ਨੇ, ਉਹਨਾਂ ਦੇ ਧਰਮ ਪਤਨੀ ਨੂੰ, ਤੇ ਇਹਨਾਂ ਦੇ ਵਿੱਚ ਵੀ ਨਾਰਾਜ਼ਗੀ, ਲਾਓ ਜੀ ਪਿਛਲੀ ਵਾਰੀ ਵੀ ਮੈਨੂੰ ਟਿਕਟ ਨਹੀਂ ਦਿੱਤੀ ਤੇ ਹੁਣ ਵੀ ਟਿਕਟ ਨਹੀਂ ਦਿੱਤੀ ਇਹਨਾਂ ਦੇ ਵੀ ਦੱਸ ਰਹੇ ਇਹਨਾਂ ਨੇ ਆਪਣਾ ਜਿਹੜਾ ਹੈਗਾ ਉਹ ਸੋਸ਼ਲ ਮੀਡੀਆ ਤੋਂ ਬੀਜੇਪੀ ਨੂੰ ਲੈ ਕੇ ਇੱਕ ਉਹ ਜਿਹੜਾ ਹੈਗਾ ਸੀਗਾ ਕੁਝ ਲਿਖਿਆ ਸੀ, ਉਹ ਵੀ ਮਿਟਾਤਾ ਇਹਨਾਂ ਨੇ ਔਰ ਉਸ ਗਰੁੱਪ ਨੂੰ ਛੱਡਤਾ।
ਜੀ। ਹੂੰ ਜੀ।
ਹੁਣ ਗੱਲਾਂ ਬਾਤਾਂ ਤੇ ਐਂ ਲੱਗ ਰਹੀਆਂ ਕਿ ਸ਼ਾਇਦ ਇਹ ਵੀ ਦੂਸਰੀ ਪਾਰਟੀ 'ਚ ਚਲੇ ਜਾਣ। ਦੇਖੋ, ਇਹ ਗੱਲ ਪਤਾ ਕੀ ਹੈ ਜੀ, ਬਹੁਤ ਸਾਰੇ ਨਾਰਾਜ਼ਗੀਆਂ ਜਿਹੜੀਆਂ ਜ਼ਾਹਰ ਨੇ।
ਹੂੰ
ਹੁਣ ਆ ਜਿਸ ਢੰਗ ਨਾਲ ਢੀਂਡਸਾ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਦਾ ਪਤਾ ਵੀ ਇਹ ਪਰਿਵਾਰ ਜਿਹੜਾ ਹੈਗਾ ਉਹ ਦੁਬਾਰਾ ਇਹਨਾਂ ਨੇ ਰਲੇਵਾਂ ਹੋ ਗਿਆ ਸੀਗਾ, ਸ਼੍ਰੋਮਣੀ ਅਕਾਲੀ ਦਲ 'ਚ ਆ ਗਏ ਸੀ, ਟਿਕਟ ਨਹੀਂ ਮਿਲੀ ਤੇ ਇਹਨਾਂ 'ਚ ਵੀ ਨਾਰਾਜ਼ਗੀ ਪਾਈ ਜਾ ਰਹੀ ਸੀ ਵੀ ਟਿਕਟ ਨਹੀਂ ਸਾਨੂੰ ਦਿੱਤੀ ਪਰਮਿੰਦਰ ਸਿੰਘ ਢੀਂਡਸਾ, ਹੁਣ ਢੀਂਡਸਾ ਪਰਿਵਾਰ ਨੂੰ ਨਹੀਂ ਮਿਲੀ।
ਹੂੰ ਜੀ ਹੂੰ
ਸੁਖਬੀਰ ਬਾਦਲ ਵੀ ਗਏ ਇਹਨਾਂ ਦੇ ਘਰੇ ਜਾ ਕੇ, ਕੋਈ ਨਾਰਾਜ਼ਗੀਆਂ ਨਰੂਜ਼ਗੀਆਂ ਦੂਰ ਕਰਨੀਆਂ ਹੋਣੀਆਂ ਨੇ, ਗੱਲਬਾਤ ਕੀਤੀ।
ਹੂੰ ਹੂੰ
ਸੋ ਮੈਨੂੰ ਐ ਕਈ ਵਾਰੀ ਲੱਗਦਾ ਹੈ ਕਿ ਸਾਡੇ ਜਿਹੜੇ ਸਿਆਸਤਦਾਨ ਨੇ ਨਾ, ਉਹ ਪਬਲਿਕ ਦੀ ਸੇਵਾ ਕਰਨ ਵਾਸਤੇ ਬਹੁਤ ਜ਼ਿਆਦਾ ਉਤਾਵਲੇ ਰਹਿੰਦੇ ਵੀ ਹਟ ਜੋ ਪਿੱਛੇ, ਅਸੀਂ ਤੇ ਪਬਲਿਕ ਦੀਆਂ ਲੱਤਾਂ ਘੁੱਟਣੀਆਂ ਨੇ, ਪਬਲਿਕ ਦੀ ਸੇਵਾ ਕਰਨੀ ਹੈ।
ਹੂੰ ਜੀ ਜੀ ਜੀ
ਪਰ ਸੇਵਾ ਜਿਹੜੀ ਹੋਣੀ ਹੈ ਉਹ ਐਵੇਂ ਨਹੀਂ ਹੋਣੀ।
ਹੂੰ
ਸੇਵਾ ਹੋਣੀ ਹੈ ਟਿਕਟ ਲੈ ਕੇ, ਐਮਪੀ ਬਣ ਕੇ, ਐਮਐਲਏ ਬਣ ਕੇ, ਐਵੇਂ ਨਹੀਂ ਹੋ ਸਕਦੀ ਸੇਵਾ।
ਹੂੰ
ਉਹ ਸੇਵਾ ਉਹ ਕਿਸ ਢੰਗ ਦੀ ਹੈ ਇਹ ਤੁਹਾਨੂੰ ਵੀ ਪਤਾ ਹੈ ਤੇ ਸਾਨੂੰ ਵੀ ਪਤਾ ਹੈ, ਸਾਰੀ ਦੁਨੀਆ ਨੂੰ ਪਤਾ ਹੈ।
ਜੀ
ਉਹ ਸਾਡੇ ਜਿਹੜੇ ਸਿਆਸਤਦਾਨ ਨੇ ਬਹੁਤ ਉਤਾਵਲੇ, ਬਹੁਤ ਬੇਸਬਰੇ ਹੋਏ ਹੁੰਦੇ ਨੇ ਵੀ ਅਸੀਂ ਤੇ ਪਬਲਿਕ ਦੀ ਸੇਵਾ ਕਰਨੀ ਹੈ, ਹਟ ਜਾਓ ਪਿੱਛੇ। ਜਿਹੜੀ ਪਾਰਟੀ ਕਹਿੰਦੀ ਨਹੀਂ ਸੇਵਾ ਤੁਸੀਂ ਥੋੜ੍ਹੀ ਕਰਿਓ, ਜ਼ਿਆਦਾ ਨਾ ਕਰੋ, ਫਿਰ ਨਾਰਾਜ਼ ਹੋ ਜਾਂਦੇ ਨੇ, ਕਹਿੰਦੇ ਨਾ ਅਸੀਂ ਤੇ ਪਬਲਿਕ ਦੀ ਸੇਵਾ ਕਰਨੀ ਹੈ, ਜੇ ਤੁਸੀਂ ਟਿਕਟ ਨਹੀਂ ਦੇਣੀ ਤੇ ਅਸੀਂ ਕਿਸੇ ਦੂਸਰੀ ਪਾਰਟੀ ਕੋਲ ਜਾ ਕੇ ਉਹਨਾਂ ਕੋਲ ਟਿਕਟ ਲੈ ਕੇ ਐਮਪੀ ਬਣ ਕੇ ਫਿਰ ਆਪਾਂ ਸੇਵਾ ਕਰ ਲਾਂਗੇ।
ਹੂੰ ਜੀ ਜੀ ਹੂੰ ਹੂੰ ਹੂੰ
ਕਰਨੀ ਜ਼ਰੂਰ ਆ ਪਬਲਿਕ ਦੀ ਸੇਵਾ, ਜੋ ਮਰਜ਼ੀ ਹੋ ਜੇ। ਸੋ ਇਹ ਚੀਜ਼ਾਂ ਜਿਹੜੀਆਂ ਨੇ ਇਹ ਸੇਵਾ ਦੀ ਭਾਵਨਾ ਹੀ ਆ ਸਾਡੇ ਲੀਡਰਾਂ ਦੀ ਵੀ ਜਦੋਂ ਕੋਈ ਪਾਰਟੀ ਟਿਕਟ ਨਹੀਂ ਦਿੰਦੀ ਤੇ ਫਿਰ ਰੁੱਸ ਜਾਂਦੇ ਨੇ, ਰੋਸਾ ਇਹਨਾਂ ਦੇ ਹੋ ਜਾਂਦਾ, ਫਿਰ ਇਹ ਜਿਹੜਾ ਹੈਗਾ ਛੜੱਪਾ ਮਾਰਦੇ ਨੇ, ਮਾਰ ਛੜੱਪਾ ਹੈ ਨਾ, ਉਹ ਕੰਮ ਹੋ ਜਾਂਦਾ ਵੀ ਛੜੱਪਾ ਮਾਰ ਕੇ ਦੂਸਰੀ ਪਾਰਟੀ ਜੇ ਦੂਸਰੀ ਪਾਰਟੀ।
ਜੀ ਹੂੰ ਹੂੰ ਹੂੰ
ਇਹ ਸਿਲਸਿਲਾ ਲਗਾਤਾਰ ਜਿਹੜਾ ਬੇਰੁਕੇ ਟੋਕੇ ਚੱਲਦਾ ਪਿਆ ਵੀ ਨਹੀਂ ਦੇਣੀ ਟਿਕਟ ਦੇਣੀ, ਅਸੀਂ ਚੱਲੇ ਹਾਂ।
ਹੂੰ
ਤਾਂ ਕਿਤੇ ਨਾ ਕਿਤੇ ਇਹ ਸਭ ਚੀਜ਼ਾਂ ਜਿਹੜੀਆਂ ਹੈਗੀਆਂ ਪਬਲਿਕ ਦੇ ਨਾਲ ਇੱਕ ਤਰ੍ਹਾਂ ਨਾਲ ਧੋਖਾ ਹੀ ਹੈ। ਪਬਲਿਕ ਸੋਚਦੀ ਵੀ ਕਈ ਵਾਰੀ ਤੁਸੀਂ ਵੀ ਸੋਚਿਆ ਨਾ ਵੀ ਯਾਰ ਇਸ ਵਾਰ ਅਸੀਂ ਜਿਹੜੀ ਵੋਟ ਪਾਣੀ ਹੈ ਨਾ ਉਸ ਬੰਦੇ ਨੂੰ ਪਾਣੀ ਹੈ।
ਜੀ ਹੂੰ
ਹੁਣ ਮੰਨ ਲਓ ਮੰਨ ਲਓ ਸਾਡੇ ਕਸ਼ਮੀਰ ਜੀ ਐਮਪੀ ਇਲੈਕਸ਼ਨ ਤੇ ਖੜ੍ਹੇ ਜਾਂਦੇ ਨੇ ਇੱਕ ਪਾਰਟੀ ਵੱਲੋਂ, ਤੇ ਮੰਨ ਲਓ ਉਹੀ ਪਾਰਟੀ ਛੱਡ ਕੇ ਚੱਲ ਜਾਂਦੇ ਤੇ ਤੁਸੀਂ ਤੇ ਆਸ ਹੀ ਲਾ ਕੇ ਰਹਿ ਜਾਓਗੇ ਵੀ ਅਸੀਂ ਤੇ ਕਸ਼ਮੀਰ ਜੀ ਨੂੰ ਇਸ ਪਾਰਟੀ ਕਰਕੇ ਵੋਟ ਪਾਣੀ ਸੀ ਤੇ ਹੁਣ ਕਸ਼ਮੀਰ ਜੀ ਚੱਲ ਗਏ ਨੇ, ਹੁਣ ਨਹੀਂ ਅਸੀਂ ਵੋਟ ਪਾਣੀ।
ਹੂੰ ਜੀ।
ਸੋ ਪਬਲਿਕ ਨਾਲ ਵੀ ਕਿਤੇ ਨਾ ਕਿਤੇ ਇਸ ਚੀਜ਼ ਦਾ ਜਿਹੜਾ ਹੋ ਜਾਂਦਾ ਧੋਖਾ ਹੋ ਜਾਂਦਾ।
ਹੂੰ ਜੀ
ਸੋ ਇਸ ਵੇਲੇ ਜਿਸ ਢੰਗ ਨਾਲ ਸਵੇਰੇ ਵੀ ਪ੍ਰੋਗਰਾਮ ਕੀਤਾ ਸੀ, ਸਾਡੇ ਦੇਸ਼ ਦੇ ਵਿੱਚ ਸਿਆਸਤ ਦਾ ਮਿਆਰ ਤੇ ਸਿਆਸੀ ਲੋਕਾਂ ਦਾ ਕਿਰਦਾਰ, ਦੋਵਾਂ ਦਾ ਪੱਧਰ ਬੜੀ ਤੇਜ਼ੀ ਨਾਲ ਹੇਠਾਂ ਡਿੱਗੀ ਜਾਂਦਾ ਹੈ।
ਹੂੰ ਬਿਲਕੁਲ।
ਜਿਵੇਂ ਸਾਡੇ ਦੇਸ਼ ਦੇ ਵਿੱਚੋਂ ਪਾਣੀ ਦਾ ਜਿਹੜਾ ਪੱਧਰ ਹੈ ਨਾ, ਉਹ ਹੇਠਾਂ ਡਿੱਗੀ ਜਾਂਦਾ, ਐਵੇਂ ਸਾਡੇ ਸਿਆਸਤਦਾਨਾਂ ਦਾ ਮਿਆਰ ਦਿਨ ਬ ਦਿਨ ਹੇਠਾਂ ਡਿੱਗੀ ਜਾਂਦਾ।
ਹੂੰ
ਸਾਰਿਆਂ ਦਾ ਨਹੀਂ ਮੈਂ ਕਹਾਂਗਾ, ਪਰ ਵੱਡੀ ਗਿਣਤੀ ਤੇ ਇਹਨਾਂ ਲੋਕਾਂ ਦੀ ਹੋਈ ਹੈ। ਸੋ ਇਸ ਵੇਲੇ ਸਾਡੇ ਦੇਸ਼ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ, ਬੜੇ ਹੀ ਹੋਰ ਤਰ੍ਹਾਂ ਦਾ। ਅੱਛਾ, ਦੂਸਰੀ ਗੱਲ ਇਹ ਹੈ ਕਿ ਦੇਖੋ, ਸੇਵਾ ਵਾਸਤੇ ਵੀ ਇਹੋ ਜਿਹੇ ਲੋਕ ਚੁਣੇ ਜਾਂਦੇ ਨੇ। ਹੁਣ ਜਿਸ ਢੰਗ ਨਾਲ ਮੈਂ ਸੁਨੀਤਾ ਕੇਜਰੀਵਾਲ ਹੋਰਾਂ ਦੀ ਗੱਲ ਕੀਤੀ ਕਿ ਪੜ੍ਹੇ ਲਿਖੇ ਨੇ, ਸੂਝਵਾਨ ਨੇ ਬੀਬਾ ਵੀ।
ਹੂੰ
ਹੁਣ ਦੂਜੇ ਪਾਸੇ ਬਹੁਤ ਸਾਰੀਆਂ ਪਾਰਟੀਆਂ ਨੇ, ਉਹ ਇਹੋ ਜਿਹੇ ਬੰਦਿਆਂ ਨੂੰ ਟਿਕਟ ਦਿੰਦੀ। ਮੈਨੂੰ ਨਹੀਂ ਸਮਝ ਆਉਂਦੀ ਵੀ ਪਾਰਟੀਆਂ ਬੰਦੇ ਦੇ ਵਿੱਚ ਕੀ ਦੇਖਦੀਆਂ ਨੇ, ਖੂਬੀ ਕੀ ਦੇਖਦੀਆਂ ਨੇ।
ਹੂੰ
ਆਪਾਂ ਕੋਈ ਚੀਜ਼ ਖਰੀਦਣ ਵੀ ਜਾਣੀ ਹੋਵੇ ਨਾ, ਤੇ ਪਹਿਲਾਂ ਉਹਨੂੰ ਖੜਕਾ ਕੇ ਵੇਖਦੇ ਆ ਵੀ ਠੀਕ ਹੈ, ਵੇਖਦੇ ਆ, ਹਿਲਾ ਹਲੂ ਕੇ ਵੇਖਦੇ ਆ ਵੀ ਇਹ ਫਰੂਟ ਵੀ ਖਰੀਦਣਾ ਹੋਵੇ ਤੇ ਵੀ ਸੜਿਆ ਗਲਿਆ ਤਾਂ ਨਹੀਂ, ਤਾਜ਼ਾ ਹੀ ਹੈ।
ਹੂੰ ਹੂੰ ਹੂੰ
ਹੁਣ ਜਿਹੜੀਆਂ ਪਾਰਟੀਆਂ ਸਾਡੇ ਸਾਹਮਣੇ ਆਪਣੇ ਪਾਰਟੀ ਦੇ ਨੁਮਾਇੰਦੇ ਉਮੀਦਵਾਰ ਐਲਾਨਦੀ ਨੇ, ਉਹ ਕੀ ਵੇਖ ਕੇ ਐਲਾਨਦੀਆਂ ਨੇ, ਮੈਨੂੰ ਤਾਂ ਸਮਝ ਤੋਂ ਮੇਰੇ ਤੋਂ ਬਾਹਰ ਹੈ। ਕੀ ਉਹਨਾਂ ਦੀ ਕੁਆਲੀਫਿਕੇਸ਼ਨ ਵੇਖਦੀਆਂ ਨੇ, ਕੀ ਉਹਨਾਂ ਦਾ ਕਰੈਕਟਰ ਵੇਖਦੀਆਂ ਨੇ, ਉਹਨਾਂ ਦਾ ਪਿਛੋਕੜ ਵੇਖਦੀਆਂ ਨੇ, ਉਹਨਾਂ ਦਾ ਧਨ ਰਾਸ਼ੀ ਵੇਖਦੀਆਂ ਨੇ, ਇਹ ਕੀ ਵੇਖਦੀਆਂ, ਮੇਰੀ ਸਮਝ ਤੋਂ ਬਾਹਰ ਹੈ।
ਹੂੰ ਜੀ ਜੀ
ਕਿਉਂਕਿ ਬਹੁਤ ਸਾਰੇ ਇਹੋ ਜਿਹੇ ਉਮੀਦਵਾਰ ਸਿਆਸੀ ਪਾਰਟੀਆਂ ਨੇ ਖੜੇ ਕੀਤੇ ਜਿਨ੍ਹਾਂ ਦਾ ਪਿਛੋਕੜ ਜਿਹੜਾ, ਜਿਨ੍ਹਾਂ ਦੀ ਬੈਕਗ੍ਰਾਉਂਡ, ਪਿਛੋਕੜ ਕੋਈ ਮੈਂ ਗਰੀਬੀ ਅਮੀਰੀ ਦੀ ਗੱਲ ਨਹੀਂ ਕਰ ਰਿਹਾ, ਮੈਂ ਗੱਲ ਕਰ ਰਿਹਾ ਉਹਨਾਂ ਦਾ ਜਿਹੜਾ ਪਿਛੋਕੜ, ਉਹਨਾਂ ਦਾ ਜਿਹੜਾ ਪਾਸਟ ਹੈ, ਉਹਦੇ ਵਿੱਚ ਜੋ ਇਹੋ ਜਿਹੇ ਕਈ ਕਾਰਨਾਮੇ ਉਹਨਾਂ ਨੇ ਕੀਤੇ ਨੇ, ਜਿਹਨੇ ਸਾਰੀ ਜੱਗ ਜ਼ਾਹਰ ਨੇ, ਸਾਰੀ ਦੁਨੀਆ ਨੂੰ ਪਤਾ ਹੈ ਵੀ ਇਹ ਬੰਦੇ ਕਿੰਨੇ ਕੁ ਪਾਣੀ 'ਚ ਨੇ ਤੇ ਕਿੰਨੀ ਕੁ ਪਬਲਿਕ ਦੀ ਸੇਵਾ ਕਰਨਗੇ।
ਹੂੰ ਜੀ ਹੂੰ
ਹੁਣ ਪਤਾ ਨਹੀਂ ਇਹ ਸਿਆਸੀ ਪਾਰਟੀਆਂ ਉਹਨਾਂ ਕੋਲੋਂ ਕੀ ਕਰ ਲੈਂਦੀਆਂ ਨੇ ਜਾਂ ਕਿਹੜੀ ਇਹੋ ਜਿਹੀ ਸੁੰਡ ਦੀ ਗੰਢੀ ਉਹ ਜਿਹੜੇ ਸਿਆਸੀ ਲੋਕ ਹੈ ਇਹਨਾਂ ਪਾਰਟੀਆਂ ਨੂੰ ਦੇ ਦਿੰਦੇ ਨੇ, ਜਾਂ ਕੀ ਸੇਵਾ ਕਰ ਜਾਂਦੇ ਅੰਦਰ ਖਾਤੇ ਪਾਰਟੀਆਂ ਦੇ, ਕਿ ਪਾਰਟੀਆਂ ਇਹੋ ਜਿਹੇ ਬੰਦਿਆਂ ਨੂੰ ਕਹਿੰਦੇ ਵੀ ਛੱਡੋ, ਜਿਹੜਾ ਕਾਬਲ ਬੰਦਾ ਉਹ ਛੱਡੋ, ਤੁਸੀਂ ਆਓ, ਤੁਸੀਂ ਜ਼ਿਆਦਾ ਕਾਬਲ ਹੋ, ਤੁਸੀਂ ਤੁਹਾਡੇ ਕੋਲ ਡਿਗਰੀ ਹੈ, ਤੁਸੀਂ ਦਸਵੀਂ ਕੀਤੀ ਹੈ ਜਾਂ ਪੰਜਵੀਂ ਕੀਤੀ, ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈ।
ਹੂੰ ਜੀ ਹੂੰ
ਤੁਹਾਡਾ ਪਿਛੋਕੜ ਕਿੱਦਾਂ ਦਾ, ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈ।
ਹੂੰ
ਤੁਹਾਡੇ ਸਮਾਜ ਦੇ ਵਿੱਚ ਕੀ ਰੁਤਬਾ ਹੈ ਜਾਂ ਤੁਹਾਨੂੰ ਲੋਕ ਕਿਹੜੀ ਨਜ਼ਰ ਨਾਲ ਵੇਖਦੇ ਆ, ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ।
ਹੂੰ
ਤੁਸੀਂ ਆਹ ਲਓ, ਤੁਸੀਂ ਜ਼ਿਆਦਾ ਕਾਬਲ ਹੋ। ਉਹ ਕਾਬਲੀਅਤ ਕਿਸ ਕਾਰਨ ਹੈ ਇਹ ਸਭ ਨੂੰ ਪਤਾ ਹੈ, ਤੇ ਉਹ ਟਿਕਟ ਲੈ ਕੇ ਆ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ। ਤੇ ਪਬਲਿਕ ਵੀ ਸਾਡੀ ਇਹੋ ਜਿਹੀ ਹੈ, ਪਬਲਿਕ ਨੇ ਵੀ ਨਹੀਂ ਵੇਖਣਾ ਨਹੀਂ, ਜਾਣਨਾ ਨਹੀਂ ਵੀ ਕੀ ਆ।
ਹੂੰ
ਉਹ ਸਾਡੀ ਪਬਲਿਕ ਵੱਧ ਵੱਡੀ ਗਿਣਤੀ ਉਹਨਾਂ ਦੀ, ਕਈ ਤੇ ਸਮਝਦਾਰ ਨੇ ਬਹੁਤ ਜ਼ਿਆਦਾ, ਤੇ ਵੱਡੀ ਗਿਣਤੀ ਇਹੋ ਜਿਹੀ, ਨਹੀਂ ਜੀ ਸਾਡਾ ਤੇ ਅਸੀਂ ਤੇ ਇਸ ਪਾਰਟੀ ਦੇ ਨਾਲ ਸਾਡਾ ਤੇ ਦਾਦਾ ਵੀ ਜੁੜਿਆ ਸੀ, ਪੜਦਾਦਾ ਵੀ ਜੁੜਿਆ ਸੀ, ਜੇ ਕੋਈ ਨਵੀਂ ਪਾਰਟੀ ਹੋਈ, ਨਹੀਂ ਜੀ ਇਹ ਪਾਰਟੀ ਤੇ ਬਹੁਤ ਵਧੀਆ ਹੈ, ਅਸੀਂ ਇਸ ਪਾਰਟੀ ਨੂੰ ਟਿਕਟ ਤੇ ਬੇੜਾ ਗਰਕ ਕਰਾ ਲੈਂਦੇ ਨੇ ਆਪਣੇ ਹਲਕੇ ਦਾ, ਆਪਣੇ ਦੇਸ਼ ਦਾ।
ਹੂੰ ਹੂੰ ਹੂੰ
ਤੋ ਸੋ ਕੱਲ੍ਹ ਵੀ ਮੈਂ ਜਿਸ ਢੰਗ ਨਾਲ ਗੱਲ ਕੀਤੀ ਸੀ ਕਿ ਇਸ ਵੇਲੇ ਪੰਜਾਬ ਤੇ ਪੰਜਾਬੀਅਤ ਦਾ ਇਹਨਾਂ ਸਿਆਸਤਦਾਨਾਂ ਨੇ ਬਹੁਤ ਬੁਰਾ ਹਾਲ ਕਰਤਾ ਹੋਇਆ।
ਜੀ ਜੀ
ਸਾਡੇ ਦੇਸ਼ ਦੀ ਜਿਹੜੀ ਮੀਡੀਆ ਦੇ ਵਿੱਚ ਜੋ ਜਿਸ ਢੰਗ ਨਾਲ ਕੌਮੀ ਮੀਡੀਆ ਹੈਗਾ, ਅਖਬਾਰਾਂ ਅਦਾਰੇ ਹੈਗੇ ਆ, ਉਹ ਚੀਜ਼ਾਂ ਜਿਹੜੀਆਂ ਉਸ ਢੰਗ ਨਾਲ ਨਹੀਂ ਪ੍ਰੈਜ਼ੈਂਟ ਕਰ ਪਾ ਰਹੇ।
ਹੂੰ
ਜੋ ਸੱਚਾਈ ਆ ਦੇਸ਼ ਦੀ ਉਹ ਸਭ ਨੂੰ ਪਤਾ ਹੈ।
ਹੂੰ
ਤੇ ਅਸੀਂ ਤੇ ਇਹੀ ਗੱਲ ਕਰਾਂਗੇ ਕਿ ਰੱਬ ਸੁਮੱਤ ਦਵੇ ਇਹਨਾਂ ਸਭਨਾਂ ਨੂੰ ਹੀ, ਤਾਂ ਕਿ ਸਾਡਾ ਦੇਸ਼ ਜਿਹੜਾ ਹੈਗਾ ਉਹ ਇਹਨਾਂ ਧੋਖੇਬਾਜ਼ਾਂ ਤੋਂ ਬਚ ਸਕੇ ਤੇ ਪੁਰਾਣਾ ਜਿਹੜਾ ਸੋਨੇ ਦੀ ਚਿੜੀ ਹੁੰਦਾ ਸੀ ਨਾ ਸਾਡਾ ਦੇਸ਼, ਉੱਦਾਂ ਦਾ ਬਣ ਸਕੇ।
ਜੀ ਹੂੰ ਬਿਲਕੁਲ ਜੀ ਜੀ ਬਿਲਕੁਲ ਵਰਿੰਦਰ ਜੀ। ਜੀ ਵਰਿੰਦਰ ਜੀ, ਸਿਆਸਤ ਦੇ ਇਹਨਾਂ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਸਿਆਸਤ ਦੇ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ।